ਵੀ ਇਸ ਵਾਰੀ ਤਾਂ ਸਾਨੂੰ ਐਂ ਲੱਗਿਆ ਵੀ ਜਿਵੇਂ ਪੁਲਿਸ ਦੁਕਾਨਾਂ ਤੇ ਬੈਠ ਕੇ ਪੁਲਿਸ ਨੇ ਆਪ ਵੇਚੀ ਹੁੰਦੀ ਆ। ਠੀਕ ਹੈ, ਪ੍ਰਸ਼ਾਸਨ ਬਿਲਕੁਲ ਸੁੱਤਾ, ਸਰਕਾਰ ਬਿਲਕੁਲ ਸੁੱਤੀ, ਐਮਐਲਏ ਬਿਲਕੁਲ ਸੁੱਤਾ। ਠੀਕ ਹੈ, ਅੱਜ ਸਾਨੂੰ ਕਹਿੰਦੇ ਵੀ ਸਾਡੇ ਨਾਲ ਤੁਸੀਂ ਕੋਆਰਡੀਨੇਸ਼ਨ ਨਹੀਂ ਕੀਤੀ। ਕਹਿੰਦੇ ਵੀ ਜਦੋਂ ਕਿਸੇ ਡੇਰੇ ਦੇ ਵੱਡੇ ਸਾਧ ਕੋਲੇ ਚਲੇ ਜਾਈਏ, ਉਹ ਮਸਲਾ ਹੱਲ ਨਾ ਕਰੇ, ਤਾਂ ਫਿਰ ਵਿਚਾਰੇ ਸੇਵਕਾਂ ਨੇ ਤਾਂ ਸਾਡਾ ਕੀ ਮਸਲਾ ਹੱਲ ਕਰਨਾ। ਐਚ ਐਸਐਚਓ ਸਾਹਿਬ ਕਹਿੰਦੇ ਵੀ ਸਾਡੇ ਨਾਲ ਤੁਸੀਂ ਕੋਈ ਕੋਆਰਡੀਨੇਸ਼ਨ ਨਹੀਂ ਕੀਤਾ। ਡੀਜੀਪੀ ਨੂੰ ਅਸੀਂ ਕਹਿਤਾ, ਐਸਐਸਪੀ ਨੂੰ ਅਸੀਂ ਕਹਿਤਾ, ਡੀਆਈਜੀ ਨੂੰ ਅਸੀਂ ਕਹਿਤਾ, ਉਹਨਾਂ ਦੀਆਂ ਮੇਲਾਂ ਵੀ ਆ ਗਈਆਂ ਜਿਵੇਂ ਸ਼ੰਕਰ ਜੀ ਨੇ ਦੱਸਿਆ, ਪਰ ਜਿਹੜੀ ਹੈਗੀ ਆ ਉਹ ਕਾਰਵਾਈ ਕਿੱਥੇ ਹੋਈ ਆ? ਕਾਰਵਾਈ ਨਹੀਂ ਹੋਈ। ਐਸਐਚਓ ਸਾਹਿਬ ਨੇ ਕਿਹਾ ਵੀ ਤਿੰਨ ਪਰਚੇ ਦਰਜ ਕੀਤੇ ਆ। ਲੈ ਮੈਂ ਤੁਹਾਡੇ ਚੈਨਲ ਦੇ ਜਰੀਏ ਅੱਜ ਕਹਿ ਦਿੰਦਾ ਵੀ ਉਹ ਤਿੰਨ ਪਰਚੇ ਸਿਰਫ ਉਹ ਤਿੰਨ ਬੰਦਿਆਂ ਦੇ ਹੀ ਰਹਿ ਜਾਣੇ ਆ ਤੇ ਗਾਂਹ ਨਹੀਂ ਵੱਧਦੇ। ਇਹ ਕਿੱਥੋਂ ਲਿਆਂਦੀ, ਕੀ ਕੀਤਾ? ਇੱਕ ਵੀ ਬੰਦਾ ਤੁਸੀਂ ਅੱਗੇ ਪਰਚੇ ਦੇ ਵਿੱਚ ਨਾਮਜ਼ਦ ਹੋ ਗਿਆ ਤਾਂ ਮੈਨੂੰ ਕਹਿ ਦਿਓ। ਜੇ ਜੇ ਐਸਐਚਓ ਸਾਹਿਬ ਨੇ ਇੰਨੇ ਹੀ ਸਿਸਟਮ ਦੇ ਨਾਲ ਆਪਦੇ ਕੰਮ ਕਰਨਾ, ਤਾਂ ਫਿਰ ਜਿਹੜੇ ਤਿੰਨ ਫੜੇ, ਤਿੰਨਾਂ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਦੇ ਚਾਈਨਾ ਡੋਰ ਦਾ ਨਹੀਂ, ਉੱਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਣਾ ਚਾਹੀਦਾ, ਤਾਂ ਜੋ ਆਉਣ ਵਾਲੇ ਸਮੇਂ 'ਚ ਅਗਲੇ ਦੁਕਾਨਦਾਰਾਂ ਨੂੰ ਕੰਨ ਹੋ ਜਾਣ।
ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਪ੍ਰਸ਼ਾਸਨ ਦਾ ਇੱਕੋ ਹੀ ਜਵਾਬ ਹੁੰਦਾ ਹਰ ਗੱਲ ਦੇ ਉੱਤੇ ਕਿ ਤੁਸੀਂ ਦੱਸੋ ਡੋਰ ਕਿੱਥੇ ਵਿਕਦੀ ਆ। ਜੇ ਨਸ਼ੇ ਦੇ ਮੁੱਦੇ ਤੇ ਗੱਲ ਕਰ ਲਈਏ ਇਹਨਾਂ ਨਾਲ, ਇਹ ਕਹਿੰਦੇ ਆ ਨਸ਼ੇ ਦੇ ਮੁੱਦੇ ਤੇ ਵੀ ਤੁਸੀਂ ਦੱਸੋ ਨਸ਼ਾ ਕਿੱਥੇ ਵਿਕਦਾ। ਫਿਰ ਤੁਸੀਂ ਦੱਸੋ ਵੀ ਤੁਹਾਡੀ ਇੰਟੈਲੀਜੈਂਸ, ਤੁਹਾਡੀ ਸੀਆਈਡੀ, ਤੁਹਾਡੀਆਂ ਰਿਪੋਰਟਾਂ ਕਿੱਥੇ ਜਾਂਦੀਆਂ? ਜੇ ਇਹੀ ਗੱਲ, ਜੇ ਇਹੀ ਜਿਵੇਂ ਬੱਚਿਆਂ ਦਾ ਨੁਕਸਾਨ ਹੋਇਆ ਡੋਰਾਂ ਦੇ ਨਾਲ, ਜੇ ਇਹੀ ਗੱਲ ਕਿਤੇ ਪ੍ਰਸ਼ਾਸਨ ਦੇ ਬੱਚੇ ਦੇ ਨਾਲ ਹੋਈ ਹੁੰਦੀ ਤਾਂ ਮੇਰੇ ਹਿਸਾਬ ਨਾਲ ਹੁਣ ਨੂੰ ਸਾਰੇ ਚੱਕ ਲੈਣੇ ਸੀ ਇਹਨਾਂ ਨੇ। ਨੜਿਨਵੇਂ ਪਰਸੈਂਟ ਡੋਰ ਆ ਜਿਹੜੀ ਚਾਈਨਾ ਡੋਰ ਵਿਕੀ ਆ ਤੇ ਨੜਿਨਵੇਂ ਪਰਸੈਂਟ ਬੱਚਿਆਂ ਦੇ ਹੱਥ ਦੇ ਵਿੱਚ ਚਾਈਨਾ ਡੋਰ ਸੀਗੀ। ਇਹਦਾ ਜ਼ਿੰਮੇਵਾਰ ਕੌਣ ਆ? ਪ੍ਰਸ਼ਾਸਨ ਨੂੰ ਹੀ ਕਵਾਂਗੇ ਨਾ, ਹੋਰ ਅਸੀਂ ਕਿਹਨੂੰ ਕਵਾਂਗੇ? ਹੋਰ ਅਸੀਂ ਕਿਹਨੂੰ ਕਵਾਂਗੇ? ਜਾਂ ਪੰਜਾਬ ਸਰਕਾਰ ਨੂੰ ਕਵਾਂਗੇ ਕਿ ਉਹੀ ਪ੍ਰਸ਼ਾਸਨ ਆ ਜਿਹੜਾ ਕਹਿੰਦਾ ਸੀਗਾ ਕਿ ਅਸੀਂ ਡਰੋਨ ਉਡਾਏ। ਦੇਖੋ ਕੋਠਿਆਂ ਦੇ ਉੱਤੇ ਜਾ ਕੇ ਇਹਨਾਂ ਨੇ ਕਿੱਦਾਂ ਦਹਿਸ਼ਤ ਕ੍ਰੀਏਟ ਕੀਤੀ ਬੱਚਿਆਂ ਦੇ ਵਿੱਚ, ਬੱਚਿਆਂ ਦੇ ਮਨਾਂ ਦੇ ਵਿੱਚ। ਤੇ ਕੋਠਿਆਂ ਤੇ ਭੱਜੇ, ਪੌੜੀਆਂ ਚੜ੍ਹੇ, ਜਵਾਕ ਵੀ ਭੱਜੇ ਗਾਂਹ। ਹੋ ਸਕਦਾ ਕੋਈ ਜਵਾਕ ਉੱਥੇ ਕੰਧ ਟੱਪ ਜਾਂਦਾ, ਹੋ ਸਕਦਾ ਕੋਈ ਜਵਾਕ ਡਿੱਗ ਪੈਂਦਾ, ਨੁਕਸਾਨ ਆ ਜਾਂਦਾ। ਬੱਚਿਆਂ ਦੇ ਮਨਾਂ ਦੇ ਵਿੱਚ ਕਿੱਡੀ ਦਹਿਸ਼ਤ ਕ੍ਰੀਏਟ ਹੋਣੀ ਸੀ। ਇਸ ਤੋਂ ਚੰਗਾ ਇਹ ਨਹੀਂ ਕਿ ਕਲੋਨੀ ਦੇ ਜਿਹੜੇ ਮੋਹਤਬਰ ਬੰਦੇ ਆ ਉਹਨਾਂ ਨਾਲ ਸੰਪਰਕ ਕਰਦੇ, ਸੰਸਥਾਵਾਂ ਨਾਲ ਸੰਪਰਕ ਕਰਦੇ, ਬੱਚਿਆਂ ਨਾਲ ਮੀਟਿੰਗਾਂ ਕਰਦੇ, ਠੀਕ ਆ, ਤੇ ਜਿਹੜੇ ਚਾਈਨਾ ਡੋਰ ਵੇਚਦੇ ਆ ਉਹਨਾਂ ਤੇ ਕਾਰਵਾਈ ਫੁੱਲ ਹੁੰਦੀ। ਪਿਛਲੇ ਸਾਲ ਕਿਹੜਾ ਹੋਈ ਸੀ ਤੇ ਐਤਕੀ ਸਾਲ ਜਿਹੜਾ ਕਿਹੜਾ ਹੋ ਗਈ? ਨਾ ਐਤਕੀ ਸਾਲ ਹੋਈ ਆ, ਨਾ ਪਿਛਲੇ ਸਾਲ ਹੋਈ ਆ। ਗੱਲ ਉਹੀ ਆ ਵੀ ਹਾਸੇ ਵਾਲੀ ਗੱਲ ਤਾਂ ਇਹ ਆ ਵੀ ਆਪਾਂ ਇਹਨਾਂ ਤੋਂ ਉਮੀਦ ਕਰਦੇ ਆ ਵੀ ਨਸ਼ਾ ਬੰਦ ਕਰ ਦਿਓ, ਇਹ ਤੋਂ ਡੋਰ ਨਹੀਂ ਬੰਦ ਹੁੰਦੀ, ਨਸ਼ਾ ਕਿੱਥੋਂ ਬੰਦ ਕਰ ਦੇਣਾ ਇਹਨਾਂ ਨੇ।
ਧਰਨਾ ਨਹੀਂ ਆਪਾਂ ਇਹਨੂੰ ਕਹਿ ਸਕਦੇ, ਇੱਕ ਗੁਹਾਰ ਹੈ ਜਿਹੜੀ ਦੋ ਹਜ਼ਾਰ ਸਤਾਰਾਂ ਤੋਂ ਲਗਾਤਾਰ ਅਸੀਂ ਲਾ ਰਹੇ ਹੈਗੇ ਹਾਂ, ਪਰ ਹਰ ਵਾਰ ਦੀ ਤਰ੍ਹਾਂ ਇਸ ਸਾਲ ਵੀ ਨਿਰਾਸ਼ਾ ਹੀ ਹੱਥ ਲੱਗੀ ਹੈ। ਅਸੀਂ ਤੇਰਾਂ ਅਗਸਤ ਤੋਂ ਮੇਲਾਂ ਪਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ ਜੀ ਵੀ ਸ਼ਹਿਰ 'ਚ ਡੋਰ ਆਉਣ ਵਾਲੀ ਹੈ, ਉਹਨੂੰ ਆਉਣ ਤੋਂ ਰੋਕ ਲਓ, ਨਹੀਂ ਰੁਕੀ ਜੀ। ਉਸ ਤੋਂ ਬਾਅਦ ਸ਼ਹਿਰ 'ਚ ਡੋਰ ਆ ਗਈ ਹੈ ਜੀ, ਹੁਣ ਇਹਨੂੰ ਅੱਗੇ ਵਿਕਣ ਤੋਂ ਰੋਕ ਲਓ, ਉਹ ਵੀ ਨਹੀਂ ਰੁਕੀ। ਫਿਰ ਇਹ ਕਿਹਾ ਗਿਆ ਵੀ ਚਲੋ ਭਾਈ ਸਾਰਾ ਕੁਝ ਤਾਂ ਆਪਣੇ ਹੱਥੋਂ ਨਿਕਲ ਗਿਆ, ਇੱਕ ਸ਼ਹਿਰ 'ਚ ਮੁਨਿਆਦੀ ਕਰਾ ਦਿਓ ਵੀ ਇਹ ਪ੍ਰਤੀਬੰਧਿਤ ਹੈ, ਇਹਦੇ ਨਾਲ ਸਜ਼ਾ ਹੋ ਸਕਦੀ ਹੈ, ਜਿਹਦੇ ਨਾਲ ਮਾੜਾ ਮੋਟਾ ਡਰ ਕ੍ਰੀਏਟ ਹੋਵੇ ਵੇਚਣ ਵਾਲਿਆਂ 'ਚ ਵੀ, ਵਰਤਣ ਵਾਲਿਆਂ 'ਚ ਵੀ। ਉਹ ਵੀ ਨਹੀਂ ਹੋ ਸਕਿਆ ਜੀ। ਇੱਕ ਮੁਨਿਆਦੀ ਤੱਕ ਵੀ ਫਰੀਦਕੋਟ ਪ੍ਰਸ਼ਾਸਨ ਤੋਂ ਨਹੀਂ ਕਰਾਈ ਗਈ। ਔਰ ਪ੍ਰਸ਼ਾਸਨ ਕਹਿੰਦਾ ਜੀ ਅਸੀਂ ਤਾਂ ਇੱਕ ਗੱਜ ਡੋਰ ਨਹੀਂ ਵਿਕਣ ਦਿੱਤੀ।
ਅਸੀਂ ਅੱਜ ਇੱਕ ਅੰਬਾਰ ਲਿਆ ਕੇ ਇਹਨਾਂ ਨੂੰ ਦਿੱਤਾ, ਜਿਹੜਾ ਕੁਝ ਮਹੱਲਿਆਂ ਚੋਂ ਇਕੱਠਾ ਕੀਤੇ ਗਈ, ਜਿਹੜੀ ਦਰਖਤਾਂ ਤੇ ਬਨੇਰਿਆਂ ਤੇ ਅਟਕੀ ਰਹਿ ਗਈ ਸੀ। ਇਹਨੇ ਸਾਰਾ ਸਾਲ ਪੰਛੀ ਮਾਰਨੇ ਸੀ, ਇਨਸਾਨਾਂ ਦੇ ਗਲਾਂ 'ਚ ਫਿਰਨਾ ਸੀਗਾ। ਇਹ ਡੋਰ ਪਲਾਸਟਿਕ ਦੀ ਡੋਰ ਹੈ, ਨਾ ਤਾਂ ਇਹ ਧੁੱਪਾਂ ਨਾਲ ਪਾਣੀ ਪੈਣ ਨਾਲ ਗਲਦੀ ਹੈ। ਇਹ ਅੱਜ ਜਿੰਨੀ ਖਤਰਨਾਕ ਹੈ, ਅੱਜ ਤੋਂ ਇੱਕ ਸਾਲ ਬਾਅਦ ਵੀ ਉਨੀ ਖਤਰਨਾਕ ਹੋਊਗੀ। ਤਾਂ ਸਾਡੀ ਇੱਕ ਕੋਸ਼ਿਸ਼ ਸੀ ਵੀ ਇਹਨੂੰ ਇਕੱਠੀ ਕਰੀਏ, ਇਕੱਠੀ ਕਰਕੇ ਇੱਕ ਪਾਸੇ ਕਰ ਦਈਏ। ਪਾਸੇ ਕਰਨ ਤੇ ਜੋ ਸਾਨੂੰ ਸਮਝ ਨਹੀਂ ਆਈ ਵੀ ਹੁਣ ਇਹਦਾ ਕਰੀਏ ਕੀ। ਜੇ ਇਹਨੂੰ ਸਾੜਦੇ ਆ ਜੋ ਧੂੰਆਂ ਬੜਾ ਖਤਰਨਾਕ ਨਿਕਲਦਾ, ਖੜਿਆ ਨਹੀਂ ਜਾਂਦਾ ਉੱਥੇ। ਪਿਛਲੀ ਵਾਰੀ ਵੀ ਅਸੀਂ ਕੋਸ਼ਿਸ਼ ਕੀਤੀ ਸੀਗੀ, ਇਸ ਵਾਰੀ ਅਸੀਂ ਇਹ ਦੇਖਿਆ ਵੀ ਅਸੀਂ ਪ੍ਰਸ਼ਾਸਨ ਨੂੰ ਦੇ ਦਈਏ, ਦੇਖਦੇ ਹਾਂ ਪ੍ਰਸ਼ਾਸਨ ਕੀ ਕਰਦਾ। ਇੱਕ ਮਹੀਨੇ ਬਾਅਦ ਆਰਟੀਆਈ ਵੀ ਜ਼ਰੂਰ ਪਾਵਾਂਗੇ ਇਹਦੀ ਵੀ ਕੀ ਕੀਤਾ ਜੀ ਇਹਨਾਂ ਨੇ। ਪਰ ਪ੍ਰਸ਼ਾਸਨ ਦਾ ਰਵੱਈਆ ਇਹ ਹੈ ਜੀ ਬਈ ਕਿਹੜਾ ਸਾਡੇ ਬੱਚਿਆਂ ਤੇ ਕੁਝ ਹੋ ਰਿਹਾ, ਲੋਕਾਂ ਦੇ ਬੱਚਿਆਂ ਦੀ ਇਹਨਾਂ ਨੂੰ ਇਹਨਾਂ ਨੂੰ ਕੀ ਲੋੜ ਹੈ ਫਿਕਰ ਕਰਨ ਦੀ। ਪਰ ਸਾਡਾ ਕੰਮ ਹੈ ਜੀ ਆਵਾਜ਼ ਉਠਾਉਣਾ, ਸਾਡੀਆਂ ਸੰਸਥਾਵਾਂ ਆਵਾਜ਼ ਉਠਾਉਂਦੀਆਂ ਰਹਿਣਗੀਆਂ। ਫਰੀਦਕੋਟ ਪ੍ਰਸ਼ਾਸਨ ਨੂੰ ਫੇਰ ਇੱਕ ਵਾਰੀ ਬੇਨਤੀ ਇਹ ਹੈ ਵੀ ਚਲੋ ਇਹ ਤਾਂ ਚਾਈਨਾ ਡੋਰ ਹੈਗੀ ਹੈ, ਫਰੀਦਕੋਟ ਦੇ ਵਿੱਚ ਹੋਰ ਵੀ ਬਹੁਤ ਪ੍ਰੋਬਲਮ ਹੈਗੀਆਂ ਜਿਹੜੀਆਂ ਪ੍ਰਸ਼ਾਸਨ ਦੇ ਹੱਲ ਕਰਨ ਵਾਲੀਆਂ, ਇਹਨਾਂ ਦੇ ਧਿਆਨ ਹੱਲ ਕਰਨ ਵਾਲੇ ਪਾਸੇ ਨਹੀਂ ਹੈਗੀ ਹੈ। ਔਰ ਅਸੀਂ ਦੇਖ ਲਿਆ ਪਿਛਲੇ ਸਾਲਾਂ 'ਚ ਡੋਰ ਵਿਕਦੀ ਸੀ, ਥੋੜੀ ਚੋਰੀ ਛਿਪੇ ਵਿਕਦੀ ਸੀ, ਇਸ ਸਾਲ ਦਾ ਰਿਕਾਰਡ ਕਾਇਮ ਹੋ ਗਿਆ ਜੀ, ਖੁੱਲੇ ਆਮ ਡੋਰ ਵਿਕੀ ਹੈ। ਬਰਜਿੰਦਰਾ ਕਾਲਜ ਤੱਕ ਡੋਰ ਜਾ ਕੇ ਲੋਕੀ ਹੋਮ ਡਿਲੀਵਰੀ ਤੱਕ ਦੀ ਕਰਕੇ ਆਏ ਹੈਗੇ, ਦੋਧੀਆਂ ਨੇ ਡੋਰ ਵੇਚੀ ਹੈ ਜੀ, ਕਰਿਆਨੇ ਵਾਲਿਆਂ ਨੇ ਡੋਰ ਵੇਚੀ। ਅਸੀਂ ਸਭ ਨੂੰ ਨਹੀਂ ਕਹਿੰਦੇ, ਪਰ ਕੁਝ ਲੋਕਾਂ ਨੇ ਇਸ ਬਸੰਤ ਤੇ ਬਹੁਤ ਖੁੱਲ੍ਹ ਕੇ ਡੋਰ ਵੇਚ ਲਈ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਸਾਡਾ ਪ੍ਰਸ਼ਾਸਨ ਤਾਂ ਆਪਦੇ ਆਪ 'ਚ ਹੀ ਉਲਝਿਆ ਹੋਇਆ ਹੈ, ਉਹਨਾਂ ਨੇ ਕਿੱਥੇ ਸਾਡੇ ਤੱਕ ਪਹੁੰਚ ਕਰਨੀ ਹੈਗੀ ਹੈ। ਸਾਡੀ ਬੇਨਤੀ ਹੈ ਜੀ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਵਾਈਟ ਕਾਲਰ ਲੋਕ ਵੇਚ ਕੇ ਪਰੇ ਹੋ ਜਾਂਦੇ ਆ, ਥੂ ਥੂ ਜੇ ਹੁੰਦੀ ਅੱਜ ਪ੍ਰਸ਼ਾਸਨ ਦੀ ਹੀ ਹੋ ਰਹੀ ਹੈ। ਅੱਜ ਕਿਸੇ ਨੂੰ ਸਰਕਾਰ ਨੂੰ ਨਹੀਂ ਕੋਈ ਕਹਿ ਰਿਹਾ, ਅੱਜ ਕਿਸੇ ਬੰਦੇ ਦਾ ਨਾਮ ਨਹੀਂ ਲਿਆ ਜਾ ਰਿਹਾ। ਜੇ ਮਾੜਾ ਕਿਹਾ ਜਾ ਰਿਹਾ ਤਾਂ ਫਰੀਦਕੋਟ ਪ੍ਰਸ਼ਾਸਨ ਨੂੰ ਕਹਿ ਰਿਹਾ, ਉਹਨੇ ਕਹਿਣਾ ਬਣਦਾ ਵੀ ਹੈ ਸਾਡਾ, ਜੋ ਇਹਨਾਂ ਦੀ ਕਾਰਗੁਜ਼ਾਰੀ ਰਹੀ ਹੈਗੀ ਹੈ। ਪ੍ਰਸ਼ਾਸਨ ਨੂੰ ਫੇਰ ਇੱਕ ਵਾਰੀ ਬੇਨਤੀ ਹੈ ਵੀ ਇਹਦਾ ਅੱਗੇ ਤੋਂ ਵੀ ਕੋਈ ਧਿਆਨ ਦਿਓ। ਐਸਐਚਓ ਸਾਹਿਬ ਨੇ ਬੜੀ ਵਧੀਆ ਤਰੀਕੇ ਨਾਲ ਗੱਲ ਸੁਣੀ ਹੈ ਔਰ ਉਹਨਾਂ ਨੇ ਕਿਹਾ ਵੀ ਹੋਰ ਜਿਹੜੀਆਂ ਸ਼ਹਿਰ 'ਚ ਪ੍ਰੋਬਲਮ ਹੈਗੀਆਂ ਉਹਦਾ ਹੱਲ ਕਰਾਂਗੇ। ਸਾਨੂੰ ਉਮੀਦ ਘੱਟ ਹੈ ਜੀ, ਪਰ ਤਜਰਬਿਆਂ ਨਾਲ ਹੀ ਕਹਾਣੀ ਅੱਗੇ ਚੱਲਦੀ, ਦੇਖਾਂਗੇ ਅੱਗੇ ਕੀ ਹੁੰਦਾ ਹੈਗਾ ਜੀ। ਅਗਲੇ ਸਾਲ ਫੇਰ ਗੁਹਾਰ ਲਾਵਾਂਗੇ, ਵੇਖਦੇ ਕੀ ਕਰਦੇ ਆ।